ਕਿ ਇੱਕ ਆਫਿਸ ਦੇ ਵਿੱਚ ਇੱਕ ਸਰਦਾਰ ਕੰਮ ਕਰਦਾ ਹੈ। ਉਹਦਾ ਮਾਲਕ ਬੜਾ ਪ੍ਰਸੰਨ ਹੈ ਉਹਦੇ ਤੋਂ, ਕਿਉਂਕਿ ਸਾਡਾ ਸਿਧਾਂਤ ਹੈ ਅਸੀਂ ਕਿਰਤੀ ਹਾਂ, ਧਰਮ ਦੀ ਕਿਰਤ ਕਰਨੀ। ਤੇ ਹਰ ਇੱਕ ਗੁਰਸਿੱਖ ਨੂੰ ਜੇ ਉਹਨੂੰ 5000 ਸੈਲਰੀ ਮਿਲਦੀ ਹੈ ਤੇ ਉਹਨੂੰ 6000 ਦਾ ਕੰਮ ਕਰਨਾ ਚਾਹੀਦਾ ਹੈ। ਇਹਨੂੰ ਕਹਿੰਦੇ ਨੇ ਮਾਲਕ ਦੇ ਪ੍ਰਤੀ ਵਫਾਦਾਰੀ। ਜੇ ਕਿਸੇ ਦੀ 10,000 ਸੈਲਰੀ ਹੈ ਤਾਂ ਕੋਸ਼ਿਸ਼ ਕਰੇ ਕਿ ਮੈਂ 12,000 ਦਾ ਕੰਮ ਕਰਾਂ, ਇਹ ਨਾ ਕਿ ਮੈਂ ਆਲਸ ਕਰਾਂ, ਕੰਮ ਚੋਰੀ ਕਰਾਂ, ਜਾਂ ਮੇਰਾ ਕੰਮ ਕੋਈ ਹੋਰ ਕਰ ਦੇ ਤੇ ਪੈਸੇ ਮੈਨੂੰ ਮਿਲ ਜਾਣ। ਉਹਨੇ ਬੜੀ ਮਿਹਨਤ ਦੇ ਨਾਲ ਕੰਮ ਕਰਨਾ। ਤੇ ਇੱਕ ਦਿਨ ਉਹਦਾ ਜਿਹੜਾ ਸੇਠ ਸੀ, ਬਾਊ ਸੀ, ਉਹਨੇ ਆਖਿਆ ਕਿ ਇਹ 8 ਘੰਟੇ ਕੰਮ ਕਰਦਾ ਹੈ, ਮਿਹਨਤ ਬੜੀ ਕਰਦਾ, ਕਿਉਂ ਨਾ ਇਹਦੇ ਮੈਂ 5000 ਸੈਲਰੀ ਵਧਾ ਦਿਆਂ।
ਵਾਹਿਗੁਰੂ, ਵਾਹਿਗੁਰੂ।
ਉਹਨੇ 5000 ਸੈਲਰੀ ਵਧਾਤੀ। ਜਿਸ ਦਿਨ ਉਹਨੂੰ ਤਨਖਾਹ ਮਿਲੀ ਤੇ 5000 ਵਾਧੂ, ਉਹਨੇ ਗਿਣੇ ਸਾਰੇ ਨੋਟ, ਨੋਟ ਗਿਣ ਕੇ ਉਹਨੇ ਜੇਬ 'ਚ ਪਾ ਲਏ ਤੇ ਘਰ ਨੂੰ ਚਲਾ ਗਿਆ। ਮਾਲਕ ਬੜਾ ਹੈਰਾਨ ਹੈ ਕਿ 5000 ਮੈਂ ਸੈਲਰੀ ਵਧਾ ਦਿੱਤੀ, ਕੋਈ ਧੰਨਵਾਦ ਨਹੀਂ ਕੀਤਾ ਇਹਨੇ। ਉਹਨੇ ਇਸ ਕਰਕੇ ਸੈਲਰੀ ਵਧਾਈ ਕਿ ਜੇ ਮੈਂ ਇਹਨੂੰ ਵਧਾ ਕੇ ਦਿਆਂਗਾ, ਕੰਮ ਹੋਰ ਜ਼ਿਆਦਾ ਕਰੇਗਾ। ਪਰ 5000 ਸੈਲਰੀ ਵਧੀ ਹੋਈ ਹੈ, ਕੰਮ ਓਨਾ ਹੀ ਕਰਦਾ ਹੈ ਜਿੰਨਾ ਪਹਿਲਾਂ ਕਰ ਰਿਹਾ ਸੀ। ਕਹਿੰਦੇ ਨੇ ਸਾਲ ਪੂਰਾ ਹੋਇਆ ਤੇ ਮਾਲਕ ਨੇ ਸੋਚਿਆ ਕੰਮ ਓਨਾ ਹੀ ਕਰਦਾ, ਫਿਰ 5000 ਵਧਾ ਕੇ ਕਿਉਂ ਦਿਆਂ? ਉਹਨੇ 5000 ਫਿਰ ਘਟਾ ਤੇ। ਫਿਰ ਇਹਨੇ ਉਸ ਦਿਨ ਸੈਲਰੀ ਲਈ ਤੇ ਜਦੋਂ ਗਿਣੇ ਨੋਟ, 5000 ਘੱਟ ਸਨ। ਇਹ ਕੁਝ ਨਾ ਬੋਲਿਆ, ਇਹਨੇ ਜੇਬ 'ਚ ਪਾਏ, ਘਰ ਨੂੰ ਚਲਾ ਗਿਆ। ਪਰ ਜਿਹੜਾ ਮਾਲਕ ਸੀ ਉਹ ਬੜਾ ਹੈਰਾਨ ਹੋਇਆ। ਕਹਿੰਦੇ ਜਦੋਂ ਮੈਂ ਵਧਾਏ ਉਦੋਂ ਵੀ ਕੋਈ ਇਹਨੇ ਪ੍ਰਤੀਕਿਰਿਆ ਨਹੀਂ ਦਿੱਤੀ, ਕੋਈ ਰਿਐਕਸ਼ਨ ਨਹੀਂ ਇਹਨੇ ਦਿੱਤਾ। ਨਹੀਂ ਤੇ ਬੰਦਾ ਤੇ ਬੜਾ ਖੁਸ਼ ਹੋ ਜਾਂਦਾ, ਕੋਈ ਸਾਨੂੰ 50 ਦਾ ਨੋਟ ਦੇਵੇ ਤੇ ਅਸੀਂ ਤਾਂ ਕਈ ਵਾਰ ਹੱਥ ਜੋੜਨੇ ਜੀ, ਬੜਾ ਤੁਹਾਡਾ ਭਲਾ ਹੋਏ। ਤੇ ਮੈਂ 5000 ਵਧਾਏ, ਉਦੋਂ ਕੋਈ ਰਿਐਕਸ਼ਨ ਨਹੀਂ। ਜਦੋਂ ਘਟਾ ਦਿੱਤੇ ਉਦੋਂ ਵੀ ਇਹਨੇ ਨਹੀਂ ਆਖਿਆ ਕਿ ਜੀ ਪਹਿਲਾਂ ਵਧਾ ਤੇ ਹੁਣ ਘਟਾ ਕਿਉਂ ਦਿੱਤੇ। ਸਾਰਾ ਦਿਨ ਸੋਚਦਾ ਹੀ ਰਿਹਾ। ਜਦੋਂ ਅਗਲੇ ਦਿਨ ਆਇਆ ਤੇ ਕਹਿੰਦਾ, ਇੱਧਰ ਆ ਜਾ ਸਰਦਾਰਾ, ਇੱਕ ਜਿਹੜਾ ਸਵਾਲ ਹੈ ਨਾ ਮੈਨੂੰ ਬੜਾ ਪਰੇਸ਼ਾਨ ਕਰ ਰਿਹਾ, ਮੇਰੇ ਅੰਦਰ ਘੁਲਦੀ ਪਈ ਗੱਲ ਉਹ, ਮੈਨੂੰ ਦੱਸ, ਜਦੋਂ ਮੈਂ 5000 ਵਧਾਏ ਸਨ ਤੂੰ ਉਦੋਂ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ, ਜਦੋਂ ਘਟਾ ਦਿੱਤੇ ਉਦੋਂ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ, ਕਾਰਨ? ਕਹਿੰਦੇ ਜਿਸ ਦਿਨ ਤੁਸੀਂ 5000 ਵਧਾਏ ਸਨ ਨਾ, ਮੇਰੇ ਘਰ ਧੀ ਰਾਣੀ ਦਾ ਜਨਮ ਹੋਇਆ ਸੀ, ਮੇਰੇ ਘਰ ਧੀ ਰਾਣੀ ਦਾ ਜਨਮ ਹੋਇਆ ਸੀ ਤੇ ਮੈਂ ਉਸ ਦਿਨ ਸ਼ੁਕਰਾਨਾ ਮਨ ਵਿੱਚ ਕੀਤਾ ਕਿ ਮਾਲਕਾ ਧੀ ਆਈ ਹੈ, ਆਪਣਾ ਰਿਜ਼ਕ ਲੈ ਕੇ ਆਈ ਹੈ।
ਕਹਿੰਦੇ ਫਿਰ ਜਦੋਂ ਮੈਂ 5000 ਘਟਾ ਦਿੱਤੇ, ਕਹਿੰਦੇ ਉਸ ਦਿਨ ਇੱਕ ਦਿਨ ਪਹਿਲਾਂ ਮੇਰੀ ਮਾਂ ਗੁਜ਼ਰ ਗਈ ਸੀ। ਜਦੋਂ ਤੂੰ ਘਟਾ ਦਿੱਤੇ ਤੇ ਮੈਂ ਆਖਿਆ ਕਿ ਮਾਂ ਚਲੀ ਗਈ ਆ ਤੇ ਆਪਣੇ ਹਿੱਸੇ ਦਾ ਜਿਹੜਾ ਰਿਜ਼ਕ ਹੈ ਨਾ, ਉਹ ਵੀ ਲੈ ਗਈ ਹੈ। ਦਰਅਸਲ ਮਨੁੱਖ, ਅਸੀਂ ਸੋਚਦੇ ਹਾਂ ਕਿ ਮੈਂ ਪਰਿਵਾਰ ਨੂੰ ਪਾਲਣਾ, ਪਰਿਵਾਰ ਦੇ ਵਿੱਚ ਪੰਜ ਜੀ ਨੇ, ਹਰ ਬੱਚਾ ਆਪਣਾ ਰਿਜ਼ਕ, ਆਪਣੀ ਕਿਸਮਤ, ਆਪਣੀ ਤਕਦੀਰ, ਆਪਣੀ ਰੋਟੀ ਲੈ ਕੇ ਪੈਦਾ ਹੁੰਦਾ ਹੈ। ਅਸੀਂ ਨਹੀਂ ਕਿਸੇ ਨੂੰ ਖਵਾ ਸਕਦੇ। ਜੇ ਮੈਂ ਸੋਚਾਂ ਕਿ ਇਹ ਮੈਂ ਹਉਮੈ ਪਾਲ ਲਵਾਂ ਕਿ ਜੀ ਮੇਰੇ ਕਰਕੇ ਹੈ, ਗੁਰੂ ਸਾਹਿਬ ਕਹਿੰਦੇ ਨਹੀਂ, ਉਹ ਮਾਲਕ ਬੜਾ ਸਿਆਣਾ ਹੈ, ਉਹ ਸਾਰਿਆਂ ਨੂੰ ਨਾਪ ਕੇ, ਤੋਲ ਕੇ ਪੂਰਾ ਪੂਰਾ ਦਿੰਦਾ ਹੈ। ਉਹਦੇ ਵੱਲੋਂ ਕਿਸੇ ਦੇ ਨਾਲ ਇਹ ਨਹੀਂ ਕਿ ਉਹ ਪਰਮਾਤਮਾ ਕਿਸੇ ਦੇ ਨਾਲ ਲਾਗਬਾਜੀ ਹੋਵੇ ਪਰਮਾਤਮਾ ਦੀ। ਦੁਨਿਆਵੀ ਪੱਖੋਂ ਜਿੰਨਾ ਵੀ ਤੁਹਾਨੂੰ ਮਿਲ ਰਿਹਾ ਹੈ, ਇਹ ਸਾਰਾ ਕੁਝ ਉਹਦੀ ਦਾਤ ਹੈ। ਅਗੰਤ ਸ਼ਾਹ ਆਪਣੀ ਦੇ ਰਾਸ, ਰਾਸ ਕਹਿੰਦੇ ਨੇ ਰਾਸ ਪੂੰਜੀ ਨੂੰ, ਸੰਪਤੀ ਨੂੰ। ਅਗੰਤ ਤੋਂ ਭਾਵ ਕਿ ਪਰਮਾਤਮਾ ਉਹ ਸ਼ਾਹ ਸ਼ਾਹੂਕਾਰ, ਅਗੰਤ ਸ਼ਾਹ ਆਪਣੀ ਦੇ ਰਾਸ, ਖਾਤ ਪੀਤ ਵਰਤੈ ਆਨੰਦ ਉਲਾਸ, ਆਪਣੀ ਅਮਾਨ ਕਛ ਬਹੁਰ ਸ਼ਾਹ ਲੇ, ਅਗਿਆਨੀ ਮਨ ਰੋਸ ਕਰੇ, ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗਨ ਕਰੈ ਨਿਹਾਲ। ਨਾਨਕ ਸਾਹਿਬ ਸਦਾ ਦਿਆਲ। ਪਰ ਮੇਰੀ ਬਿਰਤੀ ਹੈ, 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ, ਏਕ ਵੀ ਨਾ ਦੇ। ਕਹਿੰਦੇ ਇੱਕ ਵੀ ਨਾ ਤੈਨੂੰ ਦਵੇ ਤੇ 10 ਤੇਰੇ ਕੋਲੋਂ ਖੋਹ ਲਵੇ। 10 ਭੀ ਹਿਰ ਲੇ ਤਉ ਮੂੜਾ ਕੋ ਕਹਾ ਕਰੇ। ਓ ਮੂਰਖਾ, ਤੂੰ ਕੀ ਵਿਗਾੜ ਸਕਦਾ ਪਰਮਾਤਮਾ ਦਾ? ਏਕ ਵੀ ਨਾ ਦੇ, 10 ਭੀ ਹਿਰ ਲੇ ਤਉ ਮੂੜਾ ਕੋ ਕਹਾ ਕਰੇ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਸੋ ਜੋ ਮਾਲਕ ਦੇ ਰਿਹਾ ਹੈ, ਉਹਦੇ ਵਿੱਚ ਰਾਜੀ ਰਹੋ। ਇਹ ਨਾ ਹੋਵੇ ਕਿ ਰਸਤੇ ਤੇ ਜਾਂਦਿਆਂ ਤੂੰ ਲੋਕਾਂ ਦੀਆਂ ਕੋਠੀਆਂ ਵੇਖੇਂ, F19, F17, ਵੇਖੋ ਕਿੰਨੀ ਵੱਡੀ ਪਰਮਾਤਮਾ ਨੇ ਇਹਨੂੰ ਦੇ ਦਿੱਤੀ। ਲੋਕਾਂ ਦੀਆਂ ਵੱਡੀਆਂ ਕਾਰਾਂ ਵੇਖ ਕੇ ਅੰਦਰ ਝੂਰਦਾ ਰਹੀਂ। ਇੱਥੇ ਤੇ ਗੁਰਬਾਣੀ ਪੜ੍ਹ, ਰੁੱਖੀ ਸੁੱਖੀ ਖਾਏ ਕੈ, ਠੰਡਾ ਪਾਣੀ ਪੀ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀ। ਜਿਹੜੀ ਤੇਰੇ ਹੱਥਾਂ ਦੇ ਉੱਤੇ ਹੈ ਨਾ, ਉਹਨੂੰ ਸ਼ੁਕਰਾਨਾ ਕਰਕੇ ਖਾ। ਤੇ ਪਤਾ ਕੀ ਕਹਿ, ਮਾਲਕਾ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗੰਧ ਭਰੇ ਭੰਡਾਰ। ਜਦੋਂ ਵੀ ਰੋਟੀ ਖਾਵੇਂ ਤੇ ਸ਼ੁਕਰਾਨਾ ਕਰ, ਮੇਰਿਆ ਮਾਲਕਾ, ਆਹ ਜਿਹੜੇ ਮੇਰੇ ਹੱਥ ਦੇ ਉੱਤੇ ਦੋ ਫੁਲਕੇ ਤੂੰ ਰੱਖ ਦਿੱਤੇ ਨੇ, ਪ੍ਰਸ਼ਾਦੇ ਰੱਖ ਦਿੱਤੇ ਨੇ, ਕਈ ਇਹਦੇ ਤੋਂ ਵੀ ਨਹੀਂ ਕਈਆਂ ਨੂੰ ਇਹ ਵੀ ਨਹੀਂ ਮਿਲਦੇ ਹੋਣੇ। ਕੇਤਿਆਂ ਦੋਖ ਭੋਗ ਸਦ ਮਾਰ, ਇਹ ਬੇਦਾਤ ਤੇਰੀ ਦਾਤਾਰ। ਦੁਨਿਆਵੀ ਪੱਖੋਂ ਕਦੇ ਵੀ ਉਸ ਮਾਲਕ ਨੂੰ ਉਲਾਮੇ ਤੇ ਗਿਲੇ ਗੁਜ਼ਾਰੀਆਂ ਨਾ ਕਰੀਏ। ਜੇ ਮਾਲਕ ਕੋਲੋਂ ਮੰਗਣਾ ਹੈ ਤੇ ਮੰਗੋ ਕੀ ਜਾਚਕ ਜਨ ਜਾਚੈ ਪ੍ਰਭ ਦਾਨ, ਕਰ ਕਿਰਪਾ ਦੇਵੋ ਹਰ ਨਾਮ। ਨਾਮ ਦਾ ਧਨ ਮੰਗੋ। ਉਹ ਧਨ ਜਿਹਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਐਸਾ ਹਰ ਧਨ ਸੰਚੀਐ ਭਾਈ, ਭਾਹ ਨਾ ਜਾਲੈ, ਜਿਹਨੂੰ ਅੱਗ ਸਾੜ ਨਾ ਸਕੇ, ਭਾਹ ਨਾ ਜਾਲੈ, ਜਲ ਨਹੀਂ ਡੂਬੈ, ਸੰਗ ਛੋਡ ਕਰ ਕਤਹੋ ਨਾ ਜਾਈ। ਤੇ ਉਹ ਧਨ ਜਿਹੜਾ ਤੈਨੂੰ ਕਦੇ ਛੱਡ ਕੇ ਜਾਵੇ ਹੀ ਨਾ, ਉਹ ਧਨ ਹੈ ਨਾਮ ਦਾ ਧਨ। ਕਿਉਂਕਿ ਇਹ ਕਮਾਈ ਐਸੀ ਹੈ, ਉਹ ਸਦਾ ਤੇਰੇ ਨਾਲ ਹੈ। ਜਦੋਂ ਤੁਸੀਂ ਇਹ ਧਨ ਦੀ ਕਮਾਈ ਕਰਦੇ ਹੋ, ਕੋਈ ਗੁਰੂ ਵਾਲਾ ਬਣ ਜਾਏ। ਕਹਿੰਦੇ ਨੇ ਪਰਮਾਤਮਾ ਵੀ ਕਦੇ ਸਾਥ ਨਹੀਂ ਛੱਡਦਾ, ਤੇ ਜਿਹੜਾ ਗੁਰੂ ਨਾਲ ਪ੍ਰੀਤ ਲਾ ਲਵੇ ਨਾ, ਗੁਰੂ ਵੀ ਕਦੇ ਸਾਥ ਨਹੀਂ ਛੱਡਦਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਗੁਰੂ ਵਾਲੇ ਪਟਨੇ ਦੀ ਧਰਤੀ ਦੇ ਉੱਤੇ ਇੱਕ ਪੰਡਤ ਰਹਿੰਦਾ, ਉਹਦਾ ਨਾਂ ਹੈ ਸ਼ਿਵਦੱਤ। ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਨਾਂ ਰੱਖਿਆ ਸੀ ਬਾਲਾ ਪ੍ਰੀਤਮ। ਅਸੀਂ ਕਹਿੰਦੇ ਕਿ ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਨੂੰ ਕਹਿੰਦੇ, ਅੱਠਵੇਂ ਪਾਤਸ਼ਾਹ ਨੂੰ ਅਸ਼ਟਮ ਬਲਬੀਰਾ ਵੀ ਨਾਂ ਰੱਖਿਆ ਗਿਆ। ਪਰ ਸਭ ਤੋਂ ਪਹਿਲਾਂ ਜਿਹੜਾ ਬਾਲਾ ਪ੍ਰੀਤਮ ਹੈ, ਉਹ ਬਾਲਾ ਪ੍ਰੀਤਮ ਪੰਡਤ ਸ਼ਿਵਦੱਤ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ।